ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਐਡਹਾਕ ਅਧਿਆਪਕਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਪੰਜ ਪਰਸੈਂਟ ਵਾਧਾ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਵਿਸ਼ਾ: Policy for Welfare of Ad Hoc, Contractual, Daily Wage, Work Change and Temporary Employees ਅਧੀਨ ਕਵਰ ਹੋਣ ਵਾਲੇ ਗਰੁੱਪ ਸੀ ਅਤੇ ਗਰੁੱਪ ਡੀ ਬੈਨੀਫੀਸ਼ਰੀ EMPLOYEES ਨੂੰ ਕੀਤੀ ਜਾਣ ਵਾਲੀ ਅਦਾਇਗੀ ਸੰਬੰਧੀ। ਆਪ ਦੇ ਪੱਤਰ ਨੰਬਰ ਗਿਆਰਾਂ ਸੱਤ ਦੋ ਹਜ਼ਾਰ ਬਾਈ ਚਾਰ ਪੀ ਪੀ ਤਿੰਨ ਚਾਰ ਚਾਰ ਇੱਕ ਮਿਤੀ ਪੰਜ ਦਸ ਦੋ ਹਜ਼ਾਰ ਤੇਈ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਵਿੱਤ ਵਿਭਾਗ ਵੱਲੋਂ Policy for Welfare of Ad Hoc, Contractual, Daily Wage, Work Change and Temporary Employees ਅਧੀਨ ਕਵਰ ਹੋਣ ਵਾਲੇ ਗਰੁੱਪ ਸੀ ਅਤੇ ਗਰੁੱਪ ਡੀ ਬੈਨੀਫੀਸ਼ਰੀ EMPLOYEES ਨੂੰ ਇਸ ਪਾਲਿਸੀ ਅਧੀਨ ਜੁਆਇਨ ਕਰਨ ਦੀ ਮਿਤੀ ਤੇ ਹੇਠ ਦਰਸਾਏ ਅਨੁਸਾਰ ਅਦਾਇਗੀ ਕਰਨ ਦਾ ਫੈਸਲਾ ਲਿਆ ਗਿਆ ਹੈ। ਗਰੁੱਪ ਸੀ ਬੈਨੀਫੀਸ਼ਰੀ EMPLOYEES ਲਈ ਗਰੁੱਪ ਸੀ ਅਧੀਨ ਕਵਰ ਹੋਣ ਵਾਲੇ ਹਰ ਬੈਨੀਫੀਸ਼ਰੀ EMPLOYEES ਨੂੰ ਘੱਟੋ-ਘੱਟ ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇ ਹਿਸਾਬ ਨਾਲ ਅਦਾਇਗੀ ਕੀਤੀ ਜਾਵੇਗੀ। ਇਹਨਾਂ ਬੈਨੀਫੀਸ਼ਰੀ EMPLOYEES ਨੂੰ ਇੱਕ ਸਾਲ ਦੀ ਸਰਵਿਸ ਮੁਕੰਮਲ ਹੋਣ ਉਪਰੰਤ ਸਾਲਾਨਾ ਵਾਧਾ ਦਿੱਤਾ ਜਾਵੇਗਾ। ਗਰੁੱਪ ਸੀ ਅਧੀਨ ਕਵਰ ਹੋਣ ਵਾਲੇ ਬੈਨੀਫੀਸ਼ਰੀ EMPLOYEES ਜੇ ਇਸ ਪਾਲਿਸੀ ਵਿੱਚ ਕਵਰ ਹੋਣ ਸਮੇਂ ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਤੋਂ ਵੱਧ ਲੈ ਰਹੇ ਹਨ, ਉਹਨਾਂ ਨੂੰ ਪਹਿਲਾਂ ਦੀ ਤਰ੍ਹਾਂ ਹੀ ਅਦਾਇਗੀ ਹੁੰਦੀ ਰਹੇਗੀ, ਪਰੰਤੂ ਇਹ ਅਦਾਇਗੀ ਫਿਕਸਡ ਅਮੋਲੂਮੈਂਟ ਦੇ ਰੂਪ ਵਿੱਚ ਹੋਵੇਗੀ। ਇਸ ਨਾਲ ਹੋਰ ਕਿਸੇ ਵੀ ਕਿਸਮ ਦੇ ਭੱਤੇ ਜਾਂ ਕੋਈ ਹੋਰ ਅਦਾਇਗੀ ਨਹੀਂ ਕੀਤੀ ਜਾਵੇਗੀ। ਇਹਨਾਂ ਨੂੰ ਸਾਲਾਨਾ ਵਾਧਾ ਹੇਠ ਅਨੁਸਾਰ ਦਿੱਤਾ ਜਾਵੇਗਾ। ਜਿਹੜੇ ਬੈਨੀਫੀਸ਼ਰੀ EMPLOYEES ਨੂੰ ਪ੍ਰਤੀ ਮਹੀਨਾ ਕੀਤੀ ਜਾਣ ਵਾਲੀ ਕੁੱਲ ਅਦਾਇਗੀ ਦਾ ਤੀਹ ਹਜ਼ਾਰ ਰੁਪਏ ਤੋਂ ਘੱਟ ਬਣਦੀ ਹੋਵੇਗੀ, ਉਹਨਾਂ ਨੂੰ ਪੰਜ ਪਰਸੈਂਟ ਦੀ ਦਰ ਨਾਲ ਸਾਲਾਨਾ ਵਾਧਾ ਦਿੱਤਾ ਜਾਵੇਗਾ ਅਤੇ ਅਦਾਇਗੀ ਯੋਗ ਰਾਸ਼ੀ ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਣ ਉਪਰੰਤ ਉਹਨਾਂ ਨੂੰ ਤਿੰਨ ਪਰਸੈਂਟ ਦੀ ਦਰ ਨਾਲ ਸਾਲਾਨਾ ਵਾਧਾ ਮਿਲਣਯੋਗ ਹੋਵੇਗਾ। ਜਿਹੜੇ ਬੈਨੀਫੀਸ਼ਰੀ EMPLOYEES ਨੂੰ ਪ੍ਰਤੀ ਮਹੀਨਾ ਕੀਤੀ ਜਾਣ ਵਾਲੀ ਅਦਾਇਗੀ ਤੀਹ ਹਜ਼ਾਰ ਰੁਪਏ ਜਾਂ ਉਸ ਤੋਂ ਵੱਧ ਬਣਦੀ ਹੋਵੇਗੀ, ਉਹਨਾਂ ਨੂੰ ਤਿੰਨ ਪਰਸੈਂਟ ਦਰ ਨਾਲ ਸਾਲਾਨਾ ਵਾਧਾ ਮਿਲਣਯੋਗ ਹੋਵੇਗਾ।
ਗਰੁੱਪ ਡੀ ਬੈਨੀਫਿਸ਼ਰੀ EMPLOYEES ਲਈ ਗਰੁੱਪ ਡੀ ਅਧੀਨ ਕਵਰ ਹੋਣ ਵਾਲੇ ਹਰ ਬੈਨੀਫਿਸ਼ਰੀ EMPLOYEES ਨੂੰ ਘੱਟੋ-ਘੱਟ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇ ਹਿਸਾਬ ਨਾਲ ਅਦਾਇਗੀ ਕੀਤੀ ਜਾਵੇਗੀ। ਇਹਨਾਂ ਬੈਨੀਫਿਸ਼ਰੀ EMPLOYEES ਨੂੰ ਇੱਕ ਸਾਲ ਦੀ ਦਰ ਸਰਵਿਸ ਮੁਕੰਮਲ ਹੋਣ ਉਪਰੰਤ ਸਾਲਾਨਾ ਵਾਧਾ ਮਿਲਣਯੋਗ ਹੋਵੇਗਾ। ਗਰੁੱਪ ਡੀ ਅਧੀਨ ਕਵਰ ਹੋਣ ਵਾਲੇ ਬੈਨੀਫਿਸ਼ਰੀ EMPLOYEES ਜੋ ਇਸ ਪਾਲਿਸੀ ਵਿੱਚ ਕਵਰ ਹੋਣ ਸਮੇਂ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਤੋਂ ਵੱਧ ਲੈ ਰਹੇ ਹਨ, ਉਹਨਾਂ ਨੂੰ ਪਹਿਲਾਂ ਦੀ ਤਰ੍ਹਾਂ ਹੀ ਅਦਾਇਗੀ ਹੁੰਦੀ ਰਹੇਗੀ, ਪਰੰਤੂ ਇਹ ਅਦਾਇਗੀ ਫਿਕਸਡ ਅਮੋਲਿਊਮੈਂਟ ਦੇ ਰੂਪ ਵਿੱਚ ਹੋਵੇਗੀ। ਇਸ ਨਾਲ ਹੋਰ ਕਿਸੇ ਵੀ ਕਿਸਮ ਦੇ ਭੱਤੇ ਜਾਂ ਕੋਈ ਹੋਰ ਅਦਾਇਗੀ ਨਹੀਂ ਕੀਤੀ ਜਾਵੇਗੀ। ਇਹਨਾਂ ਨੂੰ ਸਾਲਾਨਾ ਵਾਧਾ ਹੇਠ ਅਨੁਸਾਰ ਦਿੱਤਾ ਜਾਵੇਗਾ। ਜਿਹੜੇ ਬੈਨੀਫਿਸ਼ਰੀ EMPLOYEES ਨੂੰ ਪ੍ਰਤੀ ਮਹੀਨਾ ਕੀਤੀ ਜਾਣ ਵਾਲੀ ਅਦਾਇਗੀ ਪੱਚੀ ਹਜ਼ਾਰ ਰੁਪਏ ਤੋਂ ਘੱਟ ਬਣਦੀ ਹੋਵੇਗੀ, ਉਹਨਾਂ ਨੂੰ ਪੰਜ ਪਰਸੈਂਟ ਦੀ ਦਰ ਨਾਲ ਸਾਲਾਨਾ ਵਾਧਾ ਦਿੱਤਾ ਜਾਵੇਗਾ ਅਤੇ ਅਦਾਇਗੀ ਯੋਗ ਰਾਸ਼ੀ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਣ ਉਪਰੰਤ ਉਹਨਾਂ ਨੂੰ ਤਿੰਨ ਪਰਸੈਂਟ ਦੀ ਦਰ ਨਾਲ ਸਾਲਾਨਾ ਵਾਧਾ ਮਿਲਣਯੋਗ ਹੈ। ਜਿਹੜੇ ਬੈਨੀਫਿਸ਼ਰੀ EMPLOYEES ਨੂੰ ਪ੍ਰਤੀ ਮਹੀਨਾ ਕੀਤੀ ਜਾਣ ਵਾਲੀ ਅਦਾਇਗੀ ਪੱਚੀ ਹਜ਼ਾਰ ਰੁਪਏ ਜਾਂ ਉਸ ਤੋਂ ਵੱਧ ਬਣਦੀ ਹੋਵੇਗੀ, ਉਹਨਾਂ ਨੂੰ ਤਿੰਨ ਪਰਸੈਂਟ ਦੀ ਦਰ ਨਾਲ ਸਾਲਾਨਾ ਵਾਧਾ ਮਿਲਣਯੋਗ ਹੋਵੇਗਾ। ਇਹ ਪੱਤਰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਪ੍ਰਵਾਨਗੀ ਉਪਰੰਤ ਕੀਤਾ ਜਾਂਦਾ ਹੈ।